ਸੂਬਾ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਸਿੱਖਿਆ ਕ੍ਰਾਂਤੀ ਕਿਤੇ ਨਾ ਕਿਤੇ ਆਪਣਾ ਰੰਗ ਵਿਖਾਉਂਦੀ ਹੋਈ ਨਜ਼ਰ ਆ ਰਹੀ ਹੈ ਹੁਣ ਸਰਕਾਰੀ ਸਕੂਲ ਵਿੱਚ ਪੜ੍ਹੇ ਬੱਚੇ ਨੀਟ ਦਾ ਟੈਸਟ ਕਲੀਅਰ ਕਰਦੇ ਹੋਏ ਵਿਖਾਈ ਦੇ ਰਹੇ ਹਨ ਪਠਾਨਕੋਟ ਦੇ ਸਰਦੀ ਖੇਤਰ ਵਿੱਚ ਜੈਮਲ ਸਿੰਘ ਦਾ ਰਹਿਣ ਵਾਲਾ ਅੰਕੁਸ਼ ਜਿਸ ਨੇ ਸਰਕਾਰੀ ਸਕੂਲ ਤੋਂ 12ਵੀਂ ਜਮਾਤ ਪਾਸ ਕਰਨ ਤੋਂ ਬਾਅਦ ਨੀਟ ਟੈਸਟ ਦੀ ਤਿਆਰੀ ਸ਼ੁਰੂ ਕਰ ਦਿੱਤੀ ਅਤੇ ਬਾਅਦ ਵਿੱਚ ਟੈਸਟ ਨੂੰ ਪਾਸ ਕੀਤਾ ਦੱਸਦੀ ਹੈ ਅੰਕੁਸ਼ ਦੇ ਪਿਤਾ ਦਿਹਾੜੀ ਲਾਉਣ ਦਾ ਕੰਮ ਕਰਦੇ ਹਨ ਆਰਥਿਕ ਤੰਗੀ ਦੇ ਬਾਵਜੂਦ ਅੰਕੁਸ਼ ਨੇ ਇਸ ਮੁਕਾਮ ਨੂੰ ਹਾਸਲ ਕੀਤਾ ਹੈ ਕੈਬਨਨ ਮੰਤਰੀ ਲਾਲ ਚੰਦ ਕਟਾਰੂ ਚੱਕ ਨੇ ਵੀ ਇਸ ਦੀ ਸਲਾਹਾਂਗੀ ਕੀਤੀ ਹੈ ਮੈਂ ਆਪਣੀ 10th ਨਰੋਜ ਜਮਲ ਸਿੰਘ ਕਿਸ਼ੋਰਬਾਦ ਪਬਲਿਕ ਸਕੂਲ ਉੱਥੇ ਕੀਤੀ ਹੈ ਫਿਰ 12th ਵਾਸਤੇ ਸਾਡਾ ਮਤਲਬ ਮੈਂ ਮੈਡੀਕਲ ਕਰਨਾ ਸੀ ਤੇ ਸਾਡੇ ਨਰੋਜ ਜਮਲ ਸਿੰਘ ਬਾਇਓ ਨਹੀਂ ਸੀ ਉਹਦੇ ਕਾਰਨ ਮੈਂ ਬਿਤੇਅਲ ਫਰੋਜਾ ਗਿਆ ਉੱਥੇ ਟੀਚਰ ਵੀ ਸਾਨੂੰ ਬਹੁਤ ਬੜੀਆਂ ਮਿਲਾਂ ਮਿਲੇ ਜਿਨ੍ਹਾਂ ਨੇ ਮੇਰੇ ਅੰਦਰ ਥੋੜਾ ਜਿਹਾ ਮਤਲਬ ਉਹ ਚੀਜ਼ ਜਜ਼ਬਾ ਪਾਇਆ ਔਰ ਦੂਸਰਾ ਡਾਕਟਰ ਬਣਨ ਦੇ ਪਿੱਛੇ ਸਭ ਤੋਂ ਵੱਡਾ ਹੱਥ ਹੈ ਮੇਰੇ ਪਾਪਾ ਦਾ ਮੇਰੇ ਪੇਰੈਂਟਸ ਦਾ ਔਰ ਜਿਨ੍ਹਾਂ ਨੇ ਮੈਨੂੰ ਮਤਲਬ ਇੰਨੀ ਸਾਲ ਮਿਹਨਤ ਕਰਵਾਈ ਔਰ ਨਾਲ ਹੀ ਨਾਲ ਮੇਰਾ ਖਿਆਲ ਰੱਖਿਆ ਜਿਹਦੇ ਕਾਰਨ ਮੈਨੂੰ ਕੋਈ ਦਿੱਕਤ ਨਹੀਂ ਆਈ ਤਿਆਰੀ ਕਰਦੇ ਪ੍ਰਾਈਵੇਟ ਜੌਬ ਕਰਦੇ ਆ ਮਜ਼ਦੂਰੀ ਮਜ਼ਦੂਰੀ ਲੇਬਰ ਕਾਰਡ ਬਣਿਆ ਪਿਆ ਜੀ ਬਿਲਕੁਲ ਮੇਰੇ ਲਈ ਇੱਕ ਹੋਰ ਮਾਨ ਦੀ ਗੱਲ ਆ ਅੱਜ ਕਿ ਮੇਰੇ ਹਲਕੇ ਦੇ ਵੱਡਾ ਕਸਵਾ ਨੌਰ ਜਮਲ ਸਿੰਘ ਉਥੋਂ ਦੇ ਸਾਡੇ ਨੌਜਵਾਨ ਅੰਕਸ ਕੁਮਾਰ ਜਿਨ੍ਹਾਂ ਨੇ ਪਿਛਲੇ ਦਿਨੀ ਨੀਡ ਦਾ ਟੈਸਟ ਕਲੀਅਰ ਕੀਤਾ ਸੋ ਅੱਜ ਇਹਨੂੰ ਮੈਲ ਵੀ ਆਇਆ ਅੰਕਸ ਔਰ ਇਹਨਾਂ ਦੇ ਡੈਡੀ ਵਿਨੋਦ ਨਾਲ ਆਏ ਨੇ ਸੋ ਸਭ ਤੋਂ ਪਹਿਲਾਂ ਤਾਂ ਅੰਕਸ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਸਭ ਤੋਂ ਪੁਛੀ ਵਾਲੀ ਗੱਲ ਇਹ ਆ ਕਿ ਇਸ ਨੌਜਵਾਨ ਨੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤਤਾਲ ਫਿਰੋઝા ਸਰਕਾਰੀ ਸਕੂਲ ਦੇ ਵਿੱਚੋਂ ਪਲੱਸ 2 ਕੀਤੀ ਹੈ ਔਰ ਆਨਲਾਈਨ ਇਹਨੇ ਮੈਂਦ ਕਰਕੇ ਨੀਰ ਦਾ ਟੈਸਟ ਕੀਤਾ ਤਾਂ ਇਹ ਤੋਂ ਵੀ ਵੱਡੀ ਖੁਸ਼ੀ ਦੀ ਗੱਲ ਇਹ ਆ ਕਿ ਇਸ ਬੱਚੇ ਨੇ ਇੰਨੀ ਸ਼ਾਨਦਾਰ ਮੈਡ ਲਈ ਹੈ ਕਿ ਉਹਨੂੰ ਸਰਕਾਰੀ ਸੀਟ ਮਿਲੀ ਹੈ ਔਰ ਮੈਂ ਇਹੀ ਗੱਲ ਕਹਿ ਸਕਦਾ ਕਿ ਮਾਂ ਸਰਕਾਰ ਜਿਹੜੀ ਲਗਾਤਾਰ ਸਰਕਾਰੀ ਸਕੂਲਾਂ ਦਾ ਪੱਧਰ ਉੱਚਾ ਚੁੱਕਣ ਦੇ ਲਈ ਪੂਰੀ ਜਿੰਦ ਜ਼ਾਨ ਲਾ ਰਹੀ ਹੈ ਔਰ ਇਸ ਤੋਂ ਇਲਾਵਾ ਇੱਕ ਨੌਜਵਾਨ ਹੋਰ ਮਨਵਾਲ ਪਿੰਡ ਆ ਸਾਡਾ ਬਿਲਕੁਲ ਬਾਰਡਰ ਦੇ ਉੱਤੇ ਉਹ ਵੀ ਬੱਚਾ ਨੀਰ ਦਾ ਟੈਸਟ ਨੇ ਕਲੀਅਰ ਕੀਤਾ ਸੋ ਪਿਛਲੇ ਦਿਨਾਂ ਦੇ ਅੰਦਰ ਨੀਰ ਦੇ ਟੈਸਟ ਕਲੀਅਰ ਕੀਤੇ ਨੇ ਸਰਕਾਰੀ ਬੱਚਿਆਂ ਨੇ ਜੇ ਮੈਨਜ਼ੇ ਟੈਸਟ ਕਲੀਅਰ ਕੀਤੇ ਨੇ ਜੇ ਰਵਾਸੇ ਕੀਤੇ ਨੇ ਸੋ ਇਹ ਪ੍ਰਤਿਭਾ ਜਿਹੜੀ ਆ ਕਿਸੇ ਨਾ ਕਿਸੇ ਢੰਗ ਦੇ ਨਾਲ ਜਿਹੜੀ ਦੱਬੀ ਰਹਿ ਜਾਂਦੀ ਪੈਸੇ ਦੀ ਬਜਾ ਕਰਕੇ ਜਾਂ ਹੋ ਕੀ ਕਾਰਨਾ ਕਰਕੇ ਸਰਕਾਰ ਨੇ ਇੱਕ ਮੌਲ ਐਸਾ ਦਿੱਤਾ ਉਸ ਮੌਲ ਦਾ ਬੱਚੇ ਲਾਭ ਉਠਾ ਕੇ ਵੱਡੇ ਵੱਡੇ ਟੈਸਟ ਕਲੀਅਰ ਕਰ ਰਹੇ ਆ ਸੋ ਫਿਰ ਦੁਆਰਾ ਅੰਕਸਰੂ ਬਹੁਤ ਬਹੁਤ ਮਾਰਖਾ ਮੇਰੇ ਹਲਕੇ ਦਾ ਇਹਨੇ ਨਾਰੋਸਨ ਕੀਤਾ ਇਹਦੇ ਪਿਤਾ ਜੀ ਵੀ ਆਏ ਨੇ ਸੋ ਮੈਂ ਲੱਗਦਾ ਕਿ ਮੈਨੂੰ ਲੱਗਦਾ ਕਿ ਜਿਹੜਾ ਮਾਨਸਕਾਰ ਦਾ ਸਿੱਖਿਆ ਨੂੰ ਲੈ ਕੇ ਸਿੱਖਿਆ ਕ੍ਰਾਂਤੀ ਜਿਹੜੀ ਉਹ ਮਹਿੰਮ ਸ਼ੁਰੂ ਪੰਜਾਬ ਚ ਕੀਤੀ ਆ ਤੇ ਉਹਦਾ ਹੀ ਮਤਲਬ ਸਿੱਟਾ ਹੈਗਾ ਆਮ ਘਰਾਂ ਦੇ ਬੱਚੇ ਜਿਹੜੇ ਆ ਉਹ ਡਾਕਟਰ ਬਣਨ ਲਈ ਜਾ ਰਹੇ ਆ ਇਹ ਮੇਰੇ ਲਈ ਖੁਸ਼ੀ ਵਾਲੀ ਗੱਲ ਵੀ ਹੈ ਤੇ ਆਮ ਲੋਕਾਂ ਨੂੰ ਵੀ ਸਰਕਾਰੀ ਸਕੂਲਾਂ ਵਾਲੇ ਪਾਸੇ ਆਪਣੇ ਬੱਚਿਆਂ ਨੂੰ ਪੜਾਉਣ ਲਈ ਪ੍ਰੇਰਿਤ ਕਰਨਾ ਚਾਹੀਦਾ ਸੋ ਅੰਕਸਰ ਦੁਆਰਾ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ